ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਹੈ ਤਿੰਨ ਜੁਲਾਈ। ਤਿੰਨ ਜੁਲਾਈ ਦਾ ਮਾਹੌਲ ਇੱਥੇ ਬਿਲਕੁਲ ਸਾਫ਼ ਹੈਗਾ। ਦੇਖੋ, ਚਾਰੇ ਪਾਸੇ ਧੁੱਪ ਨਿਕਲੀ ਵੀ ਆ। ਮੌਸਮ ਦੇਖੋ ਉੱਪਰੋਂ ਜਮਾਂ ਸਾਫ਼ ਆ ਨਾ। ਤੁਹਾਨੂੰ ਮੌਸਮ ਦਿਖਾਉਣ ਕਰਕੇ ਮੈਂ ਥੱਲੇ ਉਤਰਿਆ ਅੱਜ, ਨਹੀਂ ਮੈਨੂੰ ਥੱਲੇ ਉਤਰਨਾ ਹਜੇ ਮੁਸ਼ਕਲ ਹੈਗਾ, ਤੁਰਿਆ ਘੱਟ ਜਾਂਦਾਗਾ, ਸਹਾਰਾ ਭਾਲਣਾ ਪੈਂਦਾ ਕਿਸੇ ਨਾ ਕਿਸੇ ਦਾ। ਮੋਹਾਲੀ ਇਸ ਵਕਤ ਕੋਈ ਮੀਂਹ ਨਹੀਂ, ਕੁਛ ਨਹੀਂ ਆ। ਦੇਖੋ ਮੇਰੇ ਚਾਰੇ ਪਾਸੇ ਕਿਤੇ ਕੁਛ ਨਹੀਂ ਹੈਗਾ। ਜਿਹੜਾ ਇੱਥੇ ਪਾਣੀ ਆ ਘੱਗਰ ਦੇ ਵਿੱਚ, ਉਹ ਵੀ ਬਿਲਕੁਲ ਨਾਰਮਲ ਆ, ਜਿੰਨਾ ਕੁ ਆਮ ਕੋਈ ਛੋਟਾ ਨਹੀਂ ਪਿੰਡਾਂ ਦੇ ਵਿੱਚ ਸੂਏ ਹੁੰਦੇ, ਨਿੱਕੇ ਨਿੱਕੇ ਲੰਘਦੇ ਹੁੰਦੇ ਨਾ, ਜਿ- ਜਿੰਨਾਂ ਤੋਂ ਗਾਹਾਂ ਕੱਸੀਆਂ ਪਾੜਦੀਆਂ ਗਈਆਂ, ਓਨਾ ਕੁ ਨਾਰਮਲ ਪਾਣੀ ਆ। ਜਿੰਨਾ ਕੁ ਆਮ ਪੱਕਾ ਸੂਆ ਹੁੰਦਾ ਆਪਣਾ ਪਿੰਡਾਂ 'ਚੋਂ ਬਣਾਇਆ ਹੁੰਦਾ, ਓਨਾ ਕੁ ਪਾਣੀ ਉਹਦੇ ਚੋਂ ਗਾਹਾਂ ਬ੍ਰਾਂਚਾਂ ਪਾੜਦੀਆਂ ਹੁੰਦੀਆਂ, ਓਨਾ ਕੁ ਤੁਸੀਂ ਦੇਖ ਲਓ ਕਿੰਨਾ ਕੁ ਹੋਊਗਾ। ਜਿਹੜਾ ਛੱਤਬੀੜ ਚਿੜੀਆ ਘਰ ਦੇ ਬੈਕ ਸਾਈਡ ਬੰਨ੍ਹ ਬਣਿਆ ਹੋਇਆ, ਉਹ ਬੰਨ੍ਹ ਤੇ ਜਿੱਥੇ ਸਟੋਰ ਕਰਦੇ ਆ ਪਾਣੀ, ਉੱਥੇ ਜਿਹੜਾ ਪਾਸੇ ਹੀ ਥਾਂ ਬਣਿਆ ਹੋਇਆ, ਉਹਦੇ ਉੱਪਰ ਦੀ ਇੱਕ ਇੰਚ ਪਾਣੀ ਲੰਘ ਰਿਹਾ ਹੈਗਾ। ਉੱਥੋਂ ਮਤਲਬ ਵੀਡੀਓ ਮੇਰੇ ਕੋਲੇ ਆ ਜਾਂਦੀ ਹੈਗੀ ਤੇ ਪਰ ਆਪਾਂ ਉਹਨਾਂ ਦੀ ਵੀਡੀਓ ਸ਼ੇਅਰ ਨਹੀਂ ਕਰ ਸਕਦੇ ਗੇ। ਮੈਂ ਤੁਹਾਨੂੰ ਦਾਅਵਾ ਕਰਦਾ ਵੀ ਪਾਣੀ ਉਹ ਇੱਕ ਇੰਚ ਹੀ ਹੈਗਾ। ਅੱਧਾ ਘੰਟਾ ਪਹਿਲਾਂ ਗੱਲ ਕਰਕੇ ਫੇਰ ਮੈਂ ਵੀਡੀਓ ਤੇ ਆਇਆਗਾ। ਇਹੀ ਹਾਲ ਮਾਰਕੰਡਾ ਵਾਲੇ ਪਾਸੇ ਆ, ਬਿਲਕੁਲ ਖਾਲੀ ਆ, ਥੋੜਾ ਜਿਹਾ ਪਾਣੀ ਆ ਮਾਰਕੰਡਾ ਦੇ ਵਿੱਚ। ਬੱਦੀ ਵਾਲੇ ਪਾਸੇ ਪਾਣੀ ਹੈਗਾ, ਕਿਉਂਕਿ ਜਿਹੜਾ ਸ਼ਿਮਲੇ ਤੋਂ ਇੱਧਰਲਾ ਪਾਸਾ ਨਾ, ਜੀਰਕਪੁਰ ਤੋਂ ਪਹਿਲਾ ਪਾਸਾ, ਜਿਹੜੀ ਮੇਨ ਹਾਈਵੇ ਆ ਐਨ ਐਚ ਫਾਈਵ, ਉਹਦੇ ਅਗਲੇ ਪਾਸੇ, ਮਤਲਬ ਐਨ ਐਚ ਫਾਈਵ ਦੇ ਛਿਪਦੇ ਵਾਲੇ ਪਾਸੇ ਮੀਂਹ ਪੈਂਦਾਗਾ, ਉਧਰਲਾ ਪਾਸੇ ਉਧਰਲੇ ਪਾਸੇ ਪਾਣੀ ਹੈਗਾ। ਉਹ ਹੈਗਾਗਾ, ਮਤਲਬ ਉਹ ਹੁੰਦਾ ਪਾਣੀ ਕਾਫੀ ਹੈਗਾ, ਉਹ ਕੱਲਾ ਕੁਝ ਨਹੀਂ ਕਰਦਾਗਾ। ਮਤਲਬ ਕਹਿਣ ਤੋਂ ਭਾਵ ਕੀ ਆ, ਜਿਹੜੇ ਘੱਗਰ ਦੇ ਕੰਢੇ ਲੋਕ ਆ, ਉਹਨਾਂ ਵਾਸਤੇ ਹਜੇ ਕੋਈ ਖਤਰਾ ਨਹੀਂ ਹੈਗਾ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਜਿਵੇਂ ਅੱਜ ਹੁਣ ਉਹ ਵਾਰ-ਵਾਰ ਕਹੀ ਜਾਂਦੇ ਸੁਖਨਾ ਲੇਕ ਦੇ ਗੇਟ ਖੋਲੇ, ਸੁਖਨਾ ਲੇਕ ਦੇ ਗੇਟ ਖੋਲੇ ਆ, ਸੱਚ ਆ ਇਹ ਗੱਲ, ਪਰ ਉਹ ਚੈੱਕ ਕੀਤੇ ਆ ਵੀ ਜਾਮ ਤਾਂ ਨਹੀਂ ਹੈਗੇ, ਐਮਰਜੈਂਸੀ ਖੋਲਣੇ ਪਏ ਖੁੱਲਣਗੇ। ਉਹ ਇਸ ਗੱਲ ਵਾਸਤੇ ਖੋਲੇ ਆ, ਜ਼ਰੂਰ ਖੋਲੇ ਆ, ਪਰ ਐਵੇਂ ਨਹੀਂ ਹੈਗਾ ਵੀ ਉਹ ਪਾਣੀ ਜ਼ਿਆਦਾ ਆਇਆ ਤਾਂ ਖੋਲੇ ਆ, ਖੋਲ ਕੇ ਦੇਖੇ ਹੈਗੇ। ਇੱਕ ਜੇ ਆਪਾਂ ਕਿਸੇ ਚੈਨਲ ਤੋਂ ਸ਼ਾਟ ਲੈਂਦੇ ਆ, ਚੱਕਦੇ ਆ ਕਿਸੇ ਦੀ ਵੀਡੀਓ, ਤਾਂ ਉਹ ਇਹੋ ਜਿਹੇ ਐਂਗਲ ਤੋਂ ਵੀਡੀਓ ਬਣਾਈ ਹੁੰਦੀ ਆ, ਉੱਥੋਂ ਪਾਣੀ ਜ਼ਿਆਦਾ ਲੱਗਦਾ ਤੇ ਅਗਲਾ ਡਰ ਜਾਂਦਾ ਵੀ ਯਾਰ ਪਾਣੀ ਜ਼ਿਆਦਾ ਆ। ਉਹ ਜਾਣ ਬੁੱਝ ਕੇ ਸ਼ਾਟ ਉੱਥੋਂ ਲੈਂਦੇ ਆ ਵੀ ਜਿੱਥੋਂ ਐ ਲੱਗੇ ਵੀ ਪਾਣੀ ਬਹੁਤ ਜ਼ਿਆਦਾ ਹੈਗਾ। ਪਾਣੀ ਹੈਗਾ ਪਰ ਇੱਧਰਲੇ ਪਾਸੇ ਨਹੀਂ, ਜਿਹੜੇ ਘੱਗਰ ਦੇ ਕੰਢੇ ਲੋਕ ਰਹਿੰਦੇ ਆ ਨਾ, ਉਹਨਾਂ ਵਾਸਤੇ ਕੋਈ ਖਤਰਾ ਨਹੀਂ। ਹਿਮਾਚਲ ਦੇ ਵਿੱਚ ਖਤਰਾ, ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ, ਉਹਨਾਂ ਦਾ ਇੰਨਾ ਕੁ ਨੁਕਸਾਨ ਹੋ ਰਿਹਾ ਵੀ ਉਹ ਕਦੇ ਵੀ ਭਰਪਾਈ ਨਹੀਂ ਕਰ ਪਾਉਣਗੇ। ਹਿਮਾਚਲ ਦਾ ਸਟੇਟ ਦਾ ਇੰਨਾ ਨੁਕਸਾਨ ਹੋ ਰਿਹਾ, ਉਹਨਾਂ ਤੋਂ ਭਰਪਾਈ ਕਈ ਸਾਲਾਂ ਤੱਕ ਨਹੀਂ ਹੋਣੀਗੀ, ਉਹ ਇੰਨਾ ਨੁਕਸਾਨ ਹੋ ਰਿਹਾ। ਪਰ ਤੁਸੀਂ ਇਹ ਵੀ ਸੋਚੋ ਨਾ, ਹਿਮਾਚਲ ਦੇ ਨਾਲ ਕਿੰਨੀਆਂ ਸਟੇਟਾਂ ਲੱਗਦੀਆਂ, ਕਿੰਨੇ ਥਾਵਾਂ 'ਚ ਉਹਦਾ ਪਾਣੀ ਫੈਲਦਾਗਾ। ਹਿਮਾਚਲ ਦਾ ਪਾਣੀ ਕਿੰਨੇ ਸਟੇਟਾਂ 'ਚ ਉਧਰਲੇ ਪਾਸੇ ਮਾਰ ਕਰੂਗਾ, ਉਹ ਹੁਸ਼ਿਆਰਪੁਰ ਵਾਲੇ ਪਾਸੇ ਮਾਰ ਹੋਊਗੀ, ਕਰੂਗਾ ਹੁਣ ਉਹ, ਪਰ ਹ- ਹੁਸ਼ਿਆਰਪੁਰ ਉਧਰਲੇ ਪਾਸੇ ਨਹੀਂ, ਹਰੀਕੇ ਹੈੱਡ ਉਸ ਪਾਸੇ ਪਾਣੀ ਜਾਊ, ਸਤਲੁਜ ਬਿਆਸ ਉਸ ਪਾਸੇ ਨੁਕਸਾਨ ਉਹ ਕਰੂਗਾ। ਪਰ ਐਵੇਂ ਨਹੀਂ ਹੈਗਾ ਵੀ ਆਪਣੇ ਘੱਗਰ ਵਾਲੇ ਪਾਸੇ ਜਾਂ ਇਸ ਪਾਸੇ ਪਾਣੀ ਨਹੀਂ ਆਉਂਦਾਗਾ। ਜਿਹੜੇ ਕਾਫੀ ਇੱਥੇ ਬਜ਼ੁਰਗ ਰਹਿੰਦੇ ਹੈਗੇ ਇਸ ਥਾਵਾਂ ਤੇ ਜਾਂ ਇੱਥੇ ਜੌਬ ਕੀਤੀ ਵੀ ਹੈਗੀ ਇਸ ਲਾਈਨ ਦੇ ਵਿੱਚ, ਉਹਨਾਂ ਦੇ ਦੱਸਣ ਅਨੁਸਾਰ ਹਿਮਾਚਲ ਦਾ ਪਾਣੀ ਘੱਗਰ ਦੇ ਵਿੱਚ ਇੰਨਾ ਨਹੀਂ ਆਉਂਦਾਗਾ ਵੀ ਉਹ ਮਾਰ ਕਰੇ, ਉਹ ਲੋਕਲ ਪਾਣੀ ਨਾਲ ਰਲਦਾਗਾ। ਜੇ ਮੋਹਾਲੀ ਦਾ ਰਲ ਗਿਆ, ਪਟਿਆਲੇ ਦਾ ਹੋ ਗਿਆ, ਜਾਂ ਸੰਗਰੂਰ, ਜਦੋਂ ਉੱਥੇ ਮੀਂਹ ਪੈਂਦਾ ਉਹ ਪਾਣੀ ਨਾਲ ਰਲਦਾ ਹੈਗਾ, ਫਿਰ ਚਾਂਦਪੁਰੇ ਵਾਲਾ ਬੰਨ ਪਾਣੀ ਲੰਘ ਨਹੀਂ ਪਾਉਂਦਾ ਹੈਗਾ। ਇਹ ਨਹੀਂ ਹੈਗਾ ਗਾ ਵੀ ਹਿਮਾਚਲ 'ਚ ਮੀਂਹ ਪੈ ਜੇ, ਕਿੰਨਾ ਵੀ ਆ ਜੇ ਤੇ ਉਹ ਉੱਥੇ ਲੰਘੇ ਨਾ, ਉਹ ਨਹੀਂ ਨੁਕਸਾਨ ਕਰਦਾ ਗਾ। ਪੁਰਾਣੀਆਂ ਵੀਡੀਓ ਹੁੰਦੀਆਂ, ਜਿਵੇਂ ਹੁਣ ਮਾਰਕੰਡਾ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈਗੀ ਵੀ ਉਹ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ, ਉਹ ਤਾਂ ਮੈਂ ਤੁਹਾਨੂੰ ਪਰਸੋਂ ਦਾ ਕਹੀ ਜਾਂਦਾ ਵੀ ਅੱਠ ਪਿੰਡਾਂ 'ਚ ਪਾਣੀ ਵੜਿਆ ਹੋਇਆ ਭਾਈ, ਉਹ ਉੱਥੋਂ ਪਹਿਲਾਂ ਟੁੱਟੀ ਵੀ ਹੈਗੀ, ਉਹ ਹੁਣ ਤਾਂ ਬੰਦ ਪਈ ਆ, ਉਹ ਹੁਣ ਤਾਂ ਪਾਣੀ ਨਹੀਂ ਹੈਗਾ ਗਾ। ਕਾਲੇ ਅੰਬ ਨਹੀਂ ਮੀਂਹ ਪੈ ਰਿਹਾ ਹੈਗਾ, ਸਿਰਮੌਰ ਜ਼ਿਲ੍ਹੇ ਦੇ ਵਿੱਚ ਨਹੀਂ ਮੀਂਹ ਪੈ ਰਿਹਾ ਹੈਗਾ, ਸੋਲਨ ਰਾਤ ਮੀਂਹ ਪਿਆ ਹੈਗਾ, ਅੱਜ ਸਵੇਰ ਦਾ ਫੇਰ ਮੰਨ ਲਓ ਮੌਸਮ ਸਾਫ਼ ਹੈਗਾ। ਕਿਤੇ ਇੰਨੀ ਡਰ ਵਾਲੀ ਗੱਲ ਹੈ ਨਹੀਂ ਗੀ। ਉਸ ਪਾਸੇ ਹੈਗੀ ਪੰਜਾਬ ਦੇ ਜਿਹੜੇ ਪਾਸੇ ਮਤਲਬ ਆਪਣੀ ਜੀਰਕਪੁਰ ਸ਼ਿਮਲਾ ਐਨ ਐਚ ਫਾਈਵ ਦਾ ਪਹਿਲਾ ਪਾਸਾ ਹੈਗਾ, ਮਤਲਬ ਜਿਹੜਾ ਹੁਸ਼ਿਆਰਪੁਰ ਦੇ ਨੇੜੇ ਨੇੜੇ ਜਲੰਧਰ ਉਧਰਲੇ ਪਾਸੇ ਮਾਰ ਕਰ ਸਕਦਾ, ਇੱਧਰਲੇ ਪਾਸੇ ਨਹੀਂ ਆਉਂਦਾਗਾ। ਤੁਸੀਂ ਇਹ ਵੀ ਦੇਖੋ ਨਾ, ਹਿਮਾਚਲ ਦੇ ਪਾਸੇ ਪਾਸੇ ਸਟੇਟਾਂ ਕਿੰਨੀਆਂ ਗਈਆਂ, ਉਹ ਸਾਰਾ ਪਾਣੀ ਫੈਲਦਾ ਗਾ। ਹਿਮਾਚਲ 'ਚ ਮੀਂਹ ਪੈ ਗਿਆ ਮੰਨਿਆ, ਉਹ ਪਾਣੀ ਐ ਤਾਂ ਹੈ ਨਹੀਂ ਵੀ ਸਾਰੇ ਦਾ ਸਾਰਾ ਘੱਗਰ 'ਚ ਆਊਗਾ, ਐਵੇਂ ਨਹੀਂ ਹੈਗਾ। ਘੱਗਰ ਦੇ ਵਿੱਚ, ਘੱਗਰ 'ਚ ਦਾ ਪਾਣੀ ਸਿਰਫ ਤੁਹਾਨੂੰ ਦੱਸਿਆ ਵੀ ਇਹ ਦੋ ਤਿੰਨ ਜ਼ਿਲ੍ਹੇ ਆ, ਸਿਰਮੌਰ ਤੇ ਸੋਲਨ, ਮਤਲਬ ਸ਼ਿਵਾਲਿਕ ਦੀਆਂ ਪਹਾੜੀਆਂ ਕੱਲੀਆਂ ਇਹੀ ਪਾਣੀ ਆ, ਐਦੂ ਵੱਧ ਪਾਣੀ ਘੱਗਰ ਵਾਲੇ ਪਾਸੇ ਨਹੀਂ ਆਉਂਦਾਗਾ। ਜਿਹੜਾ ਹੁਣ ਮੀਂਹ ਪਈ ਜਾਂਦਾ ਮੰਡੀ ਮਨਾਲੀ, ਉਹ ਉਧਰਲੇ ਪਾਸੇ ਜਾਂਦਾ, ਉਧਰਲੇ ਪਾਸੇ ਜ਼ਰੂਰ ਨੁਕਸਾਨ ਕਰੂਗਾ। ਪਰ ਫਿਰ ਵੀ ਅੱਜ ਇਸ ਵਕਤ ਬਿਆਸ ਦਰਿਆ ਦਾ ਪਾਣੀ ਉਤਰਿਆ ਹੋਇਆ ਹੈਗਾ, ਜਿੱਥੇ ਉਹ ਮੰਦਿਰ ਬਣਿਆ ਹੋਇਆ ਨਾ, ਮੰਦਿਰ ਤੋਂ ਪਾਣੀ ਵੀਡੀਓ ਦੇਖੋ ਉਹ ਉਤਰੀਆਂ ਹੋਈਆਂ ਹੁਣ। ਉਧਰਲੇ ਪਾਸੇ ਜ਼ਰੂਰ ਡਰ ਹੈਗਾ, ਘੱਗਰ ਵਾਲੇ ਪਾਸੇ ਡਰ ਨਹੀਂ ਹੈਗਾ, ਡਰੋ ਨਾ ਤੁਸੀਂ। ਮੈਨੂੰ ਸਵੇਰ ਦੇ ਮੈਸੇਜ WhatsApp ਤੇ ਆਉਂਦੇ ਆ ਵੀ ਸੁਖਨਾ ਲੇਕ ਦੇ ਗੇਟ ਖੁੱਲੇ ਆ, ਖੁੱਲੇ ਜ਼ਰੂਰ ਆ, ਪਰ ਉਹ ਬੰਦ ਵੀ ਹੋਏ ਆ ਨਾਲ ਦੀ ਨਾਲ। ਬੰਦ ਹੋਏ ਤਾਂ ਕੋਈ ਦਿਖਾਉਂਦਾ ਨਹੀਂ, ਉਹ ਖੋਲੇ ਹੀ ਦਿਖਾਈ ਜਾਂਦੇ ਹੈਗੇ। ਠੀਕ ਆ, ਉਹ ਚੈੱਕ ਕਰੇ ਸੀਗੇ, ਉਹਦਾ ਕਰਕੇ ਖੋਲੇ, ਉਹ ਖੋਲੇ ਹੀ ਵਾਰ-ਵਾਰ ਵਾਇਰਲ ਕਰੀ ਜਾਂਦਾ ਗਾਹਾਂ ਦੀ ਗਾਹਾਂ, ਪੇਜਾਂ ਵਾਲੇ ਕੱਟ ਕੱਟ ਪਾਉਂਦੇ, ਉਹ ਖੋਲੇ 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 ਨਹੀਂ, ਉਹ ਬੰਦ ਵੀ ਕੀਤੇ ਥੋੜੇ ਚਿਰ ਬਾਅਦ। ਇਸ ਕਰਕੇ ਦੋਸਤੋ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੈਨੂੰ ਤਾਂ ਲੱਗਦਾ। ਆ ਦੇਖੋ ਇਸ ਤਰ੍ਹਾਂ ਬੱਦਲਵਾਈ ਹੋ ਜਾਂਦੀ ਆ, ਕਦੇ ਸਾਫ਼ ਹੋ ਜਾਂਦਾ ਮੌਸਮ, ਧੁੱਪ ਨਿਕਲੀ ਵੀ ਆ। ਇਸੇ ਕਰਕੇ ਮੈਂ ਆਹ ਧੁੱਪ ਦਿਖਾਉਣ ਦਾ ਕਰਕੇ ਮੈਂ ਥੱਲੇ ਉਤਰਿਆ ਅੱਜ। ਅੱਜ ਮੈਂ ਤੁਰਿਆ ਨਹੀਂ ਜਾਂਦਾ, ਦੇਖੋ ਲੰਗ ਮਾਰ ਕੇ ਤੁਰਦਾਗਾ, ਸੋਟੀਆਂ ਤੁਰਨਾ ਪੈਂਦਾ ਮੈਨੂੰ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜੇ ਤੁਸੀਂ ਵੀਡੀਓ ਚੈੱਕ ਕਰਨੀ ਆ, ਜਿਹੜਾ ਚੈਨਲ ਵੀਡੀਓ ਪਾਉਂਦੇ ਆ ਨਾ, ਉਹਨਾਂ ਨੂੰ ਚੈੱਕ ਕਰਿਆ ਕਰੋ, ਉਹਦਾ ਮੌਸਮ ਦੇਖਿਆ ਕਰੋ, ਉਹਦੀਆਂ ਗੱਲਾਂ ਨਾਲ ਮਿਲਦਾ ਹੈਗਾ। ਜਿਵੇਂ ਮੈਂ ਵੀਡੀਓ ਕਰੀ ਜਾਂਦਾ, ਮੇਰੇ ਚਾਰੇ ਪਾਸੇ ਮੌਸਮ ਦੇਖੋ, ਥੱਲੇ ਧਰਤੀ ਤੇ ਝਾਕੋ, ਜਿਹੜੇ ਪਾਸੇ ਦਰਖਤ ਆ ਉਹ ਤੇ ਝਾਕੋ, ਇੱਥੋਂ ਤੱਕ ਕਿ ਉੱਪਰ ਅਸਮਾਨ ਤੇ ਝਾਕੋ, ਉਹਦੀਆਂ ਗੱਲਾਂ ਦੇ ਨਾਲ ਉਹਦਾ ਮੌਸਮ ਮਿਲਦਾ ਹੈਗਾ। ਪੱਤੇ, ਹਵਾ ਚੱਲਦੀ ਆ, ਮਿੱਟੀ ਉੱਡਦੀ ਆ ਧਰਤੀ ਤੇ, ਜਾਂ ਪਾਣੀ ਕਿੰਨਾ ਵਗਦਾ ਹੈਗਾ, ਉਹ ਗੱਲਾਂ ਨਾਲ ਮਿਲਿਆ ਕੇ ਦੇਖਿਆ ਕਰੋ ਤੁਸੀਂ। ਫੇਕ ਵੀਡੀਓ ਬਹੁਤ ਘੁੰਮ ਰਹੀਆਂ, ਫੇਕ ਵੀਡੀਓ ਦਾ ਪਤਾ ਲੱਗ ਜਾਂਦਾ ਵੀ ਇਹ ਪਰਸੋਂ ਦੇ ਚੌਥੇ ਦੇ ਕਿੱਦਾਂ ਦੀ ਹੈਗੀ। ਜੇ ਵੀਡੀਓ ਪੁਰਾਣੀ ਚੱਕ ਕੇ ਪਾਊ ਅਗਲਾ ਤਾਂ ਉਹ ਪਤਾ ਲੱਗ ਜਾਊਗਾ, ਕਿਉਂਕਿ ਉਹਦੀਆਂ ਗੱਲਾਂ ਦੇ ਨਾਲ ਜਿਹੜਾ ਉਹਦੇ ਪਿੱਛੇ ਮੌਸਮ ਹੋਊਗਾ ਉਹ ਮਿਲਦਾ ਨਹੀਂ ਹੁੰਦਾ। ਕਾਫੀ ਟ੍ਰਿਕ ਹੁੰਦਾ, ਤੁਸੀਂ ਅਪਣਾਇਆ ਕਰੋ। ਕੱਲਾ ਇਹ ਨਾ ਦੇਖਿਆ ਕਰੋ ਵੀ ਵੀਡੀਓ ਆ ਗਈ, ਚਲੋ ਜੀ ਵੀਡੀਓ ਆ ਗਈ, ਪਾਣੀ ਆ ਗਿਆ, ਚੱਕੀ ਸ਼ੇਅਰ ਮਾਰਿਆ, ਚੱਕੀ ਸ਼ੇਅਰ ਮਾਰਿਆ, ਐ ਨਾ ਕਰਿਆ ਕਰੋ। ਤੁਸੀਂ ਸਾਰਾ ਉਹਨੂੰ ਦੇਖਿਆ ਕਰੋ ਵੀਡੀਓ ਨੂੰ ਚੰਗੀ ਤਰ੍ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਉੱਥੋਂ ਤੁਸੀਂ ਫੜ ਲਿਆ ਕਰੋ।
ਮੌਸਮ ਸਾਫ਼ ਆ, ਕੋਈ ਡਰਨ ਵਾਲੀ ਗੱਲ ਨਹੀਂ। ਘੱਗਰ ਦੇ ਜਿਹੜੇ ਲੋਕ ਕੰਢੇ ਰਹਿੰਦੇ ਆ, ਉਹਨਾਂ ਨੂੰ ਹਜੇ ਕੋਈ ਖਤਰਾ ਨਹੀਂ। ਆਉਣ ਵਾਲੇ ਟਾਈਮ ਦਾ ਮੈਨੂੰ ਪਤਾ ਨਹੀਂ ਕੀ ਹੋ ਜੇ, ਪਰ ਇਸ ਵਕਤ ਅੱਜ ਤਿੰਨ ਜੁਲਾਈ ਨੂੰ ਕੋਈ ਖਤਰਾ ਨਹੀਂ ਹੈਗਾ। ਠੀਕ ਹੈ ਮਿੱਤਰੋ, ਸੋਟੀ ਡਿੱਗ ਪਈ ਮੇਰੀ, ਹੁਣ ਚੱਕੀ ਨਹੀਂ ਜਾਣੀ। ਚਲੋ ਕੋਈ ਨਾ ਮਿੱਤਰੋ, ਇੱਕ ਗੱਲ ਰਹਿ ਗਈ, ਆਪਾਂ ਨਾ ਫੇਸਬੁੱਕ ਤੇ ਪੇਜ ਬਣਾਵਾਂਗੇ ਇੱਕ ਦੋ ਦਿਨਾਂ ਤੱਕ, ਤੇ ਉਹ ਪੇਜ ਦਾ ਮੈਨੂੰ ਨਾਮ ਦੱਸਿਓ ਆਪਾਂ ਕੀ ਰੱਖੀਏ। ਉਸ ਤੇ ਆਪਾਂ ਲਾਈਵ ਆ ਜਾਇਆ ਕਰਾਂਗੇ ਫੇਸਬੁੱਕ ਤੇ। ਕਿਸੇ ਵੀ ਦਰਿਆ ਦੇ ਕੰਢੇ ਜਾਣਾ ਆਪਾਂ, ਕਿਤੋਂ ਵੀ ਪਾਣੀ ਦਿਖਾਉਣਾ ਜਾਂ ਮੌਸਮ ਦਿਖਾਉਣਾਗਾ, ਉੱਥੇ ਆਪਾਂ ਫੇਸਬੁੱਕ ਤੇ ਲਾਈਵ ਆਇਆ ਕਰਾਂਗੇ। ਉਹਨੂੰ ਫੋਲੋ ਕਰ ਲਾਂਗੇ ਆਪਾਂ, ਉਹ ਤੇ ਸੌਖਾ ਹੋ ਜਾਊ ਆਪਾਂ ਨੂੰ YouTube ਦੇ ਨਾਲੋਂ, ਕਿਉਂਕਿ ਫੇਸਬੁੱਕ ਤੇ ਲੋਕ ਵੱਧ ਜੁੜੇ ਹੁੰਦੇ ਹੈਗੇ। ਦੱਸਿਓ ਫਿਰ ਕੀ ਨਾਮ ਰੱਖੀਏ ਫੇਸਬੁੱਕ ਦੇ ਪੇਜ ਦਾ ਆਪਾਂ, ਤੇ ਆਪਾਂ ਬਣਾਵਾਂਗੇ ਪੰਜ ਤਰੀਕ ਨੂੰ, ਮੇਰੀ ਐਮ ਆਰ I ਹੋਣ ਤੋਂ ਬਾਅਦ ਪੰਜ ਨੂੰ ਬਣਾਵਾਂਗੇ ਆਪਾਂ। ਸਤਿ ਸ਼੍ਰੀ ਅਕਾਲ।